ਉਵੇਂ ਜਿਵੇਂ ਤੂੰ ਨਚਾਵੇਂ ਮੈਨੂੰ ਸੱਜਣਾ ਵੇ, ਨਚਾਵੇਂ ਜਿਵੇਂ ਤੂੰ ਨਚਾਵੇਂ ਮੈਨੂੰ ਸੱਜਣਾ ਵੇ, ਇਸ਼ਕ ਤੇਰੇ ਦੀ ਚੜੀ ਲੋਰ ਵੇ ਮਾਇਆ, ਤੂੰ ਗੜਵਾ ਮੈਂ ਤੇਰੀ ਡੋਰ ਵੇ ਮਾਇਆ, ਤੂੰ ਗੜਵਾ ਮੈਂ ਤੇਰੀ ਡੋਰ ਵੇ ਮਾਇਆ।
ਕਿਹੜੀ ਕਿਹੜੀ ਫਿਲਮਾਂ ਦੇ ਵਿੱਚ ਕੰਮ ਕੀਤਾ?
ਫਿਲਮ ਪਹਿਲੇ ਦੀ ਹੈ ਜੀ ਸਰਦਾਰ ਜੀ ਟੂ ਫਿਲਮ, ਦਲਜੀਤ ਸਿੰਘ ਸਾਂਝ।
ਜੀ ਆਹ ਦਲਜੀਤ ਦੋਸਾਂਝ ਦੀ, ਠੀਕ ਹੈ।
ਹਾਂਜੀ, ਸਰਦਾਰ ਜੀ ਟੂ ਫਿਲਮ ਵਿੱਚ।
ਜੀ ਜੀ ਜੀ।
ਦੂਜੀ ਫਿਲਮ ਹੈ ਜੀ ਰੰਗ ਰੂਟ ਫਿਲਮ, ਦੋ ਟਾਈਮ ਦੀ ਰੋਟੀ ਰੱਬ ਸਭ ਨੂੰ ਦਿੰਦਾ ਹੈ।
ਜੀ ਜੀ ਜੀ, ਠੀਕ ਹੈ।
ਹਾਂਜੀ, ਤੇ ਕਲਾਕਾਰ ਸੁਰਕਾਬ ਸਿੰਘ, ਉਹ ਬਾਬੇ ਨਹੀਂ ਲੱਭਣੇ, ਭੰਗੜਾ ਪਾਉਂਦੇ ਨੇ, ਚਿੱਟੀਆਂ ਚਾਦਰਾਂ, ਪੂਰੇ ਕੁੜਤੇ, ਜਾਂਦੇ ਦਿਲ ਨੂੰ ਠੱਗਦੇ।
ਜੀ ਜੀ। ਤੁਸੀਂ ਇੰਨੀਆਂ ਜਿਹੜੀਆਂ ਨਾਮੀ ਫਿਲਮਾਂ ਦੇ ਵਿੱਚ ਅਹ, ਇਹਨਾਂ ਐਕਟਰਾਂ ਨੇ ਕਰੋੜਾਂ ਨਹੀਂ ਅਰਬਾਂ ਰੁਪਇਆ ਕਮਾਇਆ, ਤੇ ਕੀ ਤੁਹਾਡੇ ਵੀ ਕੁਝ ਪੱਲੇ ਪਿਆ ਜਾਂ ਆਪਣੀ ਕਲਾਕਾਰੀ ਇਕੱਲੀ ਉੱਤੇ ਫਿਲਮਾਉਂਦੇ ਆ?
ਹਾਂਜੀ। ਸਾਨੂੰ ਤਾਂ ਤਕਰੀਬਨ ਜੀ ਹਜ਼ਾਰ ਰੁਪਇਆ ਦਿਹਾੜੀ ਦਿੰਦੇ ਸੀ ਜੀ।
ਬਸ?
ਬਸ ਜੀ।
ਠੀਕ ਹੈ।
ਪੰਦਰਾਂ ਉੱਚੀਆਂ ਲੰਬੀਆਂ ਟਾਹਲੀਆਂ ਬੇਲੀਆ, ਉੱਚੀਆਂ ਲੰਬੀਆਂ ਟਾਹਲੀਆਂ ਬੇਲੀਆ, ਹੇਠ ਵਗੇ ਦਰਿਆ ਵੇ ਮਾਹੀਆ, ਮੈਂ ਦਰਿਆ ਦੀ ਮਛਲੀ ਓ ਬੇਲੀਆ, ਪਗਲਾ ਬਣ ਕੇ ਜਾਵੇ ਮਾਹੀਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਦੇਵ ਲਾਈਵ ਰੇਡੀਓ ਚੈਨਲ ਦੇ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਦੇਵ ਕੰਬੋਜ ਪੁਰਾਣ ਪੱਟੀ। ਤੇ ਅੱਜ ਇੱਕ ਅਲੋਪ ਹੁੰਦਾ ਜਾ ਰਿਹਾ ਵਿਰਸਾ ਤੁਹਾਡੇ ਨਾਲ ਲੈ ਕੇ ਆਏ ਹਾਂ। ਬਿਲਕੁਲ ਬਾਰਡਰ ਪੱਟੀ ਦੇ ਉੱਪਰ ਖੜੇ ਆ। ਜਿਹੜੇ ਖੱਲ ਵਾਲੇ ਢੋਲ ਸਾਨੂੰ ਥਿਆਉਂਦੇ ਨਹੀਂ, ਅੱਜ ਕੱਲ ਆਰਟੀਫੀਸ਼ੀਅਲ ਜ਼ਮਾਨਾ ਹੈ, ਸੋ ਉਹ ਆਵਾਜ਼ਾਂ, ਉਹ ਰਾਗ, ਉਹ ਸਾਜ਼ ਅੱਜ ਅਲੋਪ ਹੁੰਦੇ ਜਾ ਰਹੇ ਨੇ। ਹੋ ਸਕਦਾ ਹੈ ਨਵੀਂ ਪੀੜ੍ਹੀ ਇਸ ਵੱਲ ਕੱਲ ਨੂੰ ਧਿਆਨ ਨਾ ਦੇਵੇ। ਤੇ ਜਿਹੜੇ ਬਜ਼ੁਰਗ ਸਾਡੇ ਨਾਲ ਖੜੇ ਨੇ, ਹਾਲੇ ਵੀ ਵਿਆਹ ਸ਼ਾਦੀਆਂ ਦੇ ਵਿੱਚ ਖੁਸ਼ੀ ਦੇ ਮਾਹੌਲ ਦੇ ਵਿੱਚ ਇੱਕ ਆਪਣਾ ਪੁਰਾਤਨ ਰੰਗ ਜਿਹੜਾ ਉਹ ਬੰਨ ਕੇ ਆਉਂਦੇ ਨੇ। ਸੋ ਕੋਸ਼ਿਸ਼ ਕਰ ਰਹੇ ਹਾਂ ਤੁਹਾਡੇ ਵਿਆਹ ਸ਼ਾਦੀਆਂ ਦੇ ਵਿੱਚ ਖੁਸ਼ੀਆਂ ਨੂੰ ਹੋਰ ਚਾਰ ਚੰਦ ਲਾਉਣ ਦੇ ਲਈ। ਅੱਜ ਅਸੀਂ ਪਹੁੰਚੇ ਹੋਏ ਹਾਂ ਚੱਕ ਖੀਵਾ, ਜਿਹੜਾ ਜਲਾਲਾਬਾਦ ਪੱਛਮੀ ਦੇ ਬਿਲਕੁਲ ਬਾਰਡਰ ਤੇ ਕੰਟਰੋਲ ਲਾਈਨ ਦੇ ਉੱਪਰ ਪੈਂਦਾ ਹੈ। ਕੰਡਿਆਲੀ ਤਾਰ ਦੇ ਪਰਲੇ ਪਾਸੇ ਪਾਕਿਸਤਾਨ ਹੈ, ਇੱਧਰ ਆਪਣਾ ਹਿੰਦੁਸਤਾਨ ਦੀ ਹੱਦ ਹੈ। ਸੋ ਉੱਥੇ ਅਸੀਂ ਅੱਜ ਪਹੁੰਚੇ ਹੋਏ ਹਾਂ ਤੇ ਇੱਥੋਂ ਦੇ ਜਿਹੜੇ ਬਜ਼ੁਰਗ ਨੇ, ਜਿਹੜੇ ਝੂੰਬਰ ਦੇ ਵਿੱਚ ਬਾਬੇ ਪੋਖਰ ਸਿੰਘ ਦੀ ਗੱਲ ਕਰੀਏ ਤਾਂ ਅਸੀਂ ਵੀ ਉਹਨਾਂ ਦੇ ਨਾਲ ਡੀਏਵੀ ਕਾਲਜ ਜਲਾਲਾਬਾਦ ਤੋਂ ਪੰਜਾਬ ਲੈਵਲ ਤੇ ਜਿਹੜੇ ਕਾਫੀ ਜਿਹੜੇ ਪ੍ਰਾਈਜ਼ ਜਿੱਤ ਕੇ ਪਹਿਲੇ ਨੰਬਰ ਤੇ ਜਲਾਲਾਬਾਦ ਦੀ ਜਿਹੜੀ ਹੈ ਉਹ ਝੂੰਬਰ ਚੱਲਦੀ ਰਹੀ ਹੈ। ਬਾਬਾ ਪੋਖਰ ਸਿੰਘ ਅੱਜ ਭਾਵੇਂ ਉਹ ਇਸ ਦੁਨੀਆ ਤੇ ਨਹੀਂ ਰਹੇ, ਪਰ ਉਹਨਾਂ ਦੀਆਂ ਯਾਦਾਂ ਨੂੰ, ਉਹਨਾਂ ਦੇ ਹੁਨਰ ਨੂੰ ਤਾਜ਼ਾ ਰੱਖਿਆ ਹੋਇਆ ਪਿੰਡ ਚੱਕ ਖੀਵੇ ਦੇ ਬਜ਼ੁਰਗਾਂ ਨੇ। ਗੱਲਬਾਤ ਉਹਨਾਂ ਦੇ ਨਾਲ ਕਰਦੇ ਆ।
ਸਾਰੀ ਜਾਣਕਾਰੀ ਤੁਹਾਨੂੰ ਦਿੰਦੇ ਆ। ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਣ ਦੀ ਇਹਨਾਂ ਬਜ਼ੁਰਗਾਂ ਨੂੰ ਕੋਸ਼ਿਸ਼ ਕਰਿਓ। ਜੇ ਕਿਸੇ ਸੱਜਣ ਨੂੰ ਵਿਆਹ ਸ਼ਾਦੀ ਦੇ ਉੱਪਰ ਇਹਨਾਂ ਦਾ ਪ੍ਰੋਗਰਾਮ ਤੁਹਾਨੂੰ ਚੰਗਾ ਲੱਗੇ, ਚਾਹੀਦਾ ਹੋਵੇ, ਤਾਂ ਉੱਤੇ ਨੰਬਰ ਅਸੀਂ ਫਲੈਸ਼ ਕਰ ਦਿਆਂਗੇ, ਤੁਸੀਂ ਉਸ ਨੰਬਰ ਤੇ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਦੇ ਵਿੱਚ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸਤਨਾਮ ਸਿੰਘ ਜੀ।
ਸਤਨਾਮ ਸਿੰਘ। ਤੇ ਪਿੰਡ ਆਪਣਾ?
ਹਾਂਜੀ, ਪਿੰਡ ਚੱਕ ਖੀਵਾ ਜੀ।
ਚੱਕ ਖੀਵਾ। ਤੇ ਕਿੰਨੇ ਟਾਈਮ ਤੋਂ ਤੁਹਾਡਾ ਜਿਹੜਾ ਇਹ ਸ਼ੌਂਕ ਹੈ, ਕਿੰਨੇ ਟਾਈਮ ਤੋਂ ਤੁਸੀਂ ਝੂਮਰ ਦੇ ਨਾਲ, ਇਹ ਆਪਣੇ ਸਾਜੋ ਸਮਾਨ ਦੇ ਨਾਲ ਕੰਮ ਕਰ ਰਹੇ ਹੋ?
ਮੈਨੂੰ ਤਕਰੀਬਨ ਹੋ ਗਿਆ ਜੀ ਪੈਂਤੀ ਚਾਲੀ ਸਾਲ।
ਠੀਕ ਹੈ।
ਹਾਂਜੀ, ਇਸ ਵਿਰਸੇ ਨੂੰ ਬਾਬੇ ਪੋਖਰ ਸਿੰਘ ਦੀ ਝੂਮਰ ਏ।
ਜੀ ਜੀ।
ਜਸਵੰਤ ਸਿੰਘ ਜੱਸੀ ਵੀ ਚੇਲਾ ਹੈ।
ਜੀ ਜੀ।
ਪਿੰਡ ਤੂਤਾਂ ਵਾਲੇ ਦਾ ਉਹ ਵੀ ਚੇਲਾ ਹੈ।
ਜੀ ਜੀ।
ਜਸ ਜਸਵੰਤ ਜੱਸੀ ਬਾਬੇ ਪੋਖਰ ਦਾ ਚੇਲਾ ਹੈ।
ਜੀ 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 ਜੀ।
ਉਹਦੇ ਨਾਲ ਫਿਰ ਅਸੀਂ ਕੰਮ ਕਰ ਰਹੇ ਹਾਂ ਜੀ।
ਜੀ ਜੀ।
ਜਿੱਥੇ ਵੀ ਅਸੀਂ ਜਾਣਾ ਹੈ, ਫਿਲਮਾਂ ਵਿੱਚ ਵੀ ਅਸੀਂ ਜਾਣੀ ਕਿ ਗਏ ਹਾਂ।
ਕਿਹੜੀ ਕਿਹੜੀ ਫਿਲਮਾਂ ਦੇ ਵਿੱਚ ਕੰਮ ਕੀਤਾ?
ਫਿਲਮ ਪਹਿਲੇ ਦੀ ਹੈ ਜੀ ਸਰਦਾਰ ਜੀ ਟੂ ਫਿਲਮ, ਦਲਜੀਤ ਸਿੰਘ ਸਾਂਝ।
ਜੀ, ਆਹ ਦਲਜੀਤ ਦੋਸਾਂਝ ਦੀ, ਠੀਕ ਹੈ ਜੀ।
ਹਾਂਜੀ, ਸਰਦਾਰ ਜੀ ਟੂ ਫਿਲਮ ਵਿੱਚ।
ਜੀ ਜੀ ਜੀ।
ਦੂਜੀ ਫਿਲਮ ਹੈ ਜੀ ਰੰਗ ਰੂਟ ਫਿਲਮ, ਦੋ ਟਾਈਮ ਦੀ ਰੋਟੀ ਰੱਬ ਸਭ ਨੂੰ ਦਿੰਦਾ ਹੈ।
ਜੀ ਜੀ ਜੀ, ਠੀਕ ਹੈ।
ਹਾਂਜੀ, ਤੇ ਕਲਾਕਾਰ ਸੁਰਕਾਬ ਸਿੰਘ, ਉਹ ਬਾਬੇ ਨਹੀਂ ਲੱਭਣੇ bhangra ਪਾਉਂਦੇ ਨੇ, ਚਿੱਟੀਆਂ ਚਾਦਰਾਂ ਪੂਰੇ ਕੁੜਤੇ, ਜਾਂਦੇ ਦਿਲ ਨੂੰ ਠੱਗਦੇ।
ਜੀ ਜੀ। ਤੁਸੀਂ ਇੰਨੀਆਂ ਜਿਹੜੀਆਂ ਨਾਮੀ ਫਿਲਮਾਂ ਦੇ ਵਿੱਚ ਇਹਨਾਂ ਐਕਟਰਾਂ ਨੇ ਕਰੋੜਾਂ ਨਹੀਂ ਅਰਬਾਂ ਰੁਪਇਆ ਕਮਾਇਆ, ਤੇ ਕੀ ਤੁਹਾਡੇ ਵੀ ਕੁਝ ਪੱਲੇ ਪਿਆ ਜਾਂ ਆਪਣੀ ਕਲਾਕਾਰੀ ਇਕੱਲੀ ਉੱਤੇ ਫਿਲਮਾਉਂਦੇ ਆ?
ਹਾਂਜੀ, ਸਾਨੂੰ ਤਾਂ ਤਕਰੀਬਨ ਜੀ ਹਜ਼ਾਰ ਰੁਪਈਆ ਦਿਹਾੜੀ ਦਿੰਦੇ ਸੀ ਜੀ।
ਬਸ?
ਬਸ ਜੀ।
ਠੀਕ ਹੈ।
ਪੰਦਰਾਂ ਬੰਦੇ ਹੁੰਦੇ ਸੀ, ਹਜ਼ਾਰ ਰੁਪਈਆ ਦਿਹਾੜੀ।
ਜੀ ਜੀ
ਜੱਸੀ ਜੋਗੀ ਨਾਲ ਵੀ ਅਸੀਂ ਰਿਕਾਰਡਿੰਗ ਤੇ ਗਏ ਹਾਂ।
ਜੀ ਜੀ।
ਬੜੇ ਬੜੇ ਕਲਾਕਾਰ, ਕੰਵਰ ਗਰੇਵਾਲ ਤੂੰਬਾ ਵਜਦਾ ਜਨਾਂ ਤੋਂ ਪਾਰ ਜੋਗੀਆ, ਉਹਦੇ ਨਾਲ ਵੀ ਅਸੀਂ ਕੀਤਾ ਹੈ।
ਜੀ ਜੀ। ਉਹਦੀ ਵੀਡੀਓ 'ਚ ਕੀਤਾ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਹਾਂ, ਮਗਰ ਯਾਨੀ ਕਿ ਸੌਂਗ ਵਜਾਏ ਨੇ ਤੇ ਵਿਆਹ ਸ਼ਾਦੀਆਂ ਵਿੱਚ ਵੀ ਅਸੀਂ ਜਾਈਦਾ ਹੈ ਪ੍ਰੋਗਰਾਮ।
ਜੀ ਜੀ ਜੀ। ਜੀ ਜੀ ਜੀ। ਜਿਵੇਂ ਤੁਸੀਂ ਵਿਆਹ ਸ਼ਾਦੀ 'ਚ ਜਾਂਦੇ ਹੋ ਤਾਂ ਕਿੰਨੇ ਕਿੰਨੇ ਤੁਸੀਂ ਕਿੰਨੇ ਜਣੇ ਹੁੰਦੇ ਹੋ?
ਅਸੀਂ ਹੁੰਦੇ ਜੀ ਚੌਦਾਂ ਪੰਦਰਾਂ।
ਤੇ ਢੋਲ ਕਿੰਨੇ ਹੁੰਦੇ ਤੁਹਾਡੇ ਕੋਲ?
ਢੋਲ ਸਾਡੇ ਕੋਲ ਇੱਕ ਹੀ ਹੁੰਦਾ ਹੈ ਜੀ ਜਾਂ ਦੋ ਹੁੰਦੇ ਨੇ।
ਜੀ ਜੀ। ਅੱਛਾ, ਇਹ ਜਿਹੜਾ ਇੱਕ ਢੋਲ ਹੈ ਤੇ ਇਹ ਖੱਲ ਵਾਲੇ ਢੋਲ ਤਾਂ ਵੈਸੇ ਕਹਿੰਦੇ ਵੀ ਦਸ ਪਿੰਡਾਂ ਤੱਕ ਦੀ ਸੁਣਾਈ ਆਵਾਜ਼ ਦਿੰਦੀ ਹੈ, ਤੇ ਜਿਹੜੀ ਅੱਜ ਕੱਲ ਦੂਜੇ ਢੋਲ ਚੱਲ ਪਏ ਨੇ, ਜਿਹੜੇ ਆ ਆਪਾਂ ਕਹਿੰਦੇ ਨਕਲੀ ਢੋਲ ਜਿਹਨੂੰ, ਤੇ ਉਹਦੇ ਤੇ ਕੀ ਫਰਕ ਹੈ ਢੋਲ 'ਚ?
ਹਾਂਜੀ ਹਾਂਜੀ। ਉਹਦੇ 'ਚ ਫਰਕ ਹੈ ਜੀ, ਉਹ ਚੀਜ਼ ਲਾਗੇ ਲਾਗੇ ਵੱਜਦੀ, ਬਾਹਰ ਨਹੀਂ ਸੁਣੀ।
ਜੀ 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 ਜੀ।
ਹਾਂਜੀ ਹਾਂਜੀ, ਇਹਦੀ ਬਹੁਤ ਹੁੰਦੀ ਏ, ਇਹਦੀ ਆਵਾਜ਼ ਮਿੱਠੀ ਹੁੰਦੀ ਏ।
ਇਹਦੀ ਬੇਸ ਬਹੁਤ ਹੁੰਦੀ ਹੈ ਨਾ ਦੂਰ ਤੱਕ। ਹੂੰ ਹੂੰ ਹੂੰ।
ਉਹ ਆਵਾਜ਼ ਐਵੇਂ ਬਸ ਫਿੱਕੀ ਜੀ, ਕੋਈ ਗੱਲ ਬਾਤ ਕੰਨਾਂ ਨੂੰ ਖਾਣ ਵਾਲੀ ਏ ਜੀ।
ਜੀ ਜੀ ਜੀ। ਹੂੰ ਹੂੰ ਹੂੰ। ਕੰਨਾਂ ਨੂੰ ਕੰਨਾਂ ਨੂੰ ਖਾਣ ਵਾਲੀ। ਜੀ, ਇਹ ਸਕੂਨ ਦੇਣ ਵਾਲੀ ਚੀਜ਼ਾਂ ਨਾ ਜੀ।
ਹਾਂਜੀ, ਇਹ ਮਿਊਜ਼ਿਕ ਪੂਰਾ ਦਿੰਦੀ ਨੇ ਜੀ।
ਜੀ ਜੀ ਜੀ, ਸਹੀ।
ਇਸ ਕਰਕੇ ਸਾਡੇ ਵੱਡੇ ਬਜ਼ੁਰਗ, ਮੇਰਾ ਭਰਾ ਲਛਮਣ ਸਿੰਘ ਢੋਲ ਵੀ ਵਜਾਉਂਦਾ ਸੀ ਤੇ ਬਾਬੇ ਪੋਖਰ ਨਾਲ ਵੀ ਉਹਨੇ ਪ੍ਰੋਗਰਾਮ ਲਾਏ ਨੇ, ਦਿੱਲੀ ਚੰਡੀਗੜ੍ਹ ਲਾਏ ਨੇ, ਝੂਮਰ ਨਚਾਉਂਦਾ ਰਿਹਾ।
ਜੀ ਜੀ ਜੀ। ਜੀ ਜੀ ਜੀ।
ਉਹਦੀ ਪਚਾਸੀ ਨੱਬੇ ਸਾਲ ਉਮਰ ਹੋ ਗਈ ਏ।
ਜੀ ਜੀ।
ਉਹ ਅੱਜ ਇਹ ਦੁਨੀਆ ਤੋਂ ਚਲੇ ਗਏ,
ਜੀ ਜੀ।
ਚਾਰ ਸਾਲ ਹੋ ਗਏ।
ਜੀ ਜੀ।
ਉਹਦੀ ਥਾਂ ਤੇ ਹੁਣ ਮੈਂ ਹੈਗਾ ਜੀ।
ਜੀ ਜੀ।
ਹਾਂਜੀ।
ਸੋ ਬਜ਼ੁਰਗ ਭਾਵੁਕ ਹੋ ਗਏ ਨੇ। ਸੋ ਇਸ ਵਿਰਸੇ ਨੂੰ ਤੁਸੀਂ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਣਾ, ਤਾਂ ਜੋ ਸਾਡੀ ਜਿਹੜੀ ਆਉਣ ਵਾਲੀ ਨੌਜਵਾਨੀ ਹੈ, ਜਿਹੜੀ ਕਹਿੰਦੀ ਸਾਡੇ ਕੋਲ ਕੰਮ ਨਹੀਂ, ਅਸੀਂ ਵਿਹਲੇ ਫਿਰਦੇ ਹਾਂ, ਸੋ ਇਹ ਵੀ ਇੱਕ ਬੜਾ ਵੱਡਾ ਕੰਮ ਹੈ। ਤੇ ਦੁਨੀਆ ਦੇ ਵਿੱਚ ਜਿੰਨੀ ਦੇਰ ਤੱਕ ਸੋਸ਼ਲ ਮੀਡੀਆ ਰਹੂਗਾ, ਸੋ ਇਸ ਚੈਨਲ ਤੇ ਇਹ ਬਾਬਿਆਂ ਦੀ ਆਵਾਜ਼, ਬਾਬਿਆਂ ਦਾ ਰਾਗ, ਬਾ- ਬਾਬਿਆਂ ਦਾ ਸਾਜ਼ ਇਦਾਂ ਹੀ ਗੂੰਜਦਾ ਰਹੂਗਾ। ਸੋ ਅੱਜ ਦੀ ਅਹਿਮ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ, ਤੁਸੀਂ ਜੁੜੇ ਰਹੋ ਦੇਵ ਲਾਈਵ ਰੇਡੀਓ ਦੇ ਨਾਲ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਨੱਚਾਂ ਉਵੇਂ ਜਿਵੇਂ ਤੂੰ ਨਚਾਵੇਂ ਮੈਨੂੰ ਸੱਜਣਾ ਵੇ, ਨੱਚਾਂ ਉਵੇਂ ਜਿਵੇਂ ਤੂੰ ਨਚਾਵੇਂ ਮੈਨੂੰ ਸੱਜਣਾ ਵੇ, ਇਸ਼ਕ ਤੇਰੇ ਦੀ ਚੜੀ ਲੋਰ ਵੇ ਮਾਹੀਆ, ਤੂੰ ਗੜਵਾ ਮੈਂ ਤੇਰੀ ਡੋਰ ਵੇ ਮਾਹੀਆ, ਤੂੰ ਗੜਵਾ ਮੈਂ ਤੇਰੀ ਡੋਰ ਵੇ ਮਾਹੀਆ। ਨੱਚਾਂ ਉਵੇਂ ਜਿਵੇਂ ਤੂੰ ਨਚਾਵੇਂ ਮੈਨੂੰ ਸੱਜਣਾ ਵੇ, ਨੱਚਾਂ ਉਵੇਂ ਜਿਵੇਂ ਤੂੰ ਨਚਾਵੇਂ ਮੈਨੂੰ ਸੱਜਣਾ ਵੇ, ਇਸ਼ਕ ਤੇਰੇ ਦੀ ਚੜੀ ਲੋਰ ਵੇ ਮਾਹੀਆ, ਤੂੰ ਗੜਵਾ ਮੈਂ ਤੇਰੀ ਡੋਰ ਵੇ ਮਾਹੀਆ, ਤੂੰ ਗੜਵਾ ਮੈਂ ਤੇਰੀ ਡੋਰ ਵੇ ਮਾਹੀਆ।
ਦੁਬਾਰਾ।
ਤੂੰ ਨੱਚਾਂ ਉਵੇਂ ਜਿਵੇਂ ਤੂੰ ਨਚਾਵੇਂ ਮੈਨੂੰ ਸੱਜਣਾ ਵੇ, ਨੱਚਾਂ ਉਵੇਂ ਜਿਵੇਂ ਤੂੰ ਨਚਾਵੇਂ ਮੈਨੂੰ ਸੱਜਣਾ ਵੇ, ਇਸ਼ਕ ਤੇਰੇ ਦੀ ਚੜੀ ਲੋਰ ਵੇ ਮਾਹੀਆ, ਤੂੰ ਗੜਵਾ ਮੈਂ ਤੇਰੀ ਡੋਰ ਵੇ ਮਾਹੀਆ, ਤੂੰ ਗੜਵਾ ਮੈਂ ਤੇਰੀ ਡੋਰ ਵੇ ਮਾਹੀਆ। ਨੱਚਾਂ ਉਵੇਂ ਜਿਵੇਂ ਤੂੰ ਨਚਾਵੇਂ ਮੈਨੂੰ ਸੱਜਣਾ ਵੇ, ਨੱਚ ਜਿਵੇਂ ਜਿਵੇਂ ਤੂੰ ਨਚਾਵੇਂ ਮੈਨੂੰ ਸੱਜਣਾ ਵੇ, ਇਸ਼ਕ ਤੇਰੇ ਦੀ ਚੜੀ ਲੋਰ ਵੇ ਮਾਹੀਆ, ਤੂੰ ਗੜਵਾ ਮੈਂ ਤੇਰੀ ਡੋਰ ਵੇ ਮਾਹੀਆ, ਤੂੰ ਗੜਵਾ ਮੈਂ ਤੇਰੀ ਡੋਰ ਵੇ ਮਾਹੀਆ।